Indofarm ਚੱਲਿਆ ਜੀ ਆਪਣਾ ਤੀਹ ਸੱਠ ਚਾਰ ਸਪੀਡਾਂ ਵਾਲਾ। ਬਹੁਤ ਬਹੁਤ ਮੁਬਾਰਕਾਂ ਬਾਈ ਇਹਨਾਂ ਨੂੰ ਸਾਡੇ ਵੱਲੋਂ ਟਰੈਕਟਰ ਦੀਆਂ। ਜੋਤੀ ਬਾਈ ਸਾਡਾ ਦੁੱਗਰੀ ਤੋਂ। ਚੰਗਾ ਜੋਤੀ ਬਾਈ, ਓਕੇ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਬਾਈ ਟਰੈਕਟਰ ਲੱਗਿਆ ਦੇਣ ਤੀਹ ਸੱਠ। ਤੇ ਮੌਸਮ ਦੇਖੋ, ਬੱਦਲਬਾਈ ਪੂਰੀ ਹੋਈ ਹੋਈ ਆ ਉੱਪਰ, ਰੱਬ ਪੂਰਾ ਬੇਈਮਾਨ ਹੋਇਆ ਵੱਜ। ਇੱਕੋ ਲੱਖ ਤੇ ਆ ਬੱਦਲ ਆਇਆ ਬਾਈ। ਟਾਈਮ ਹਜੇ ਕੁਛ ਨਹੀਂ ਹੋਇਆ, ਟਾਈਮ ਹਜੇ ਤਕਰੀਬਨ ਪੰਜੇ ਵਜੇ ਆ, ਪਰ ਹਾਂ ਪੰਜ ਸਵਾ ਪੰਜ ਹੋਏ ਆ, ਪਰ ਮੌਸਮ ਅੱਠ ਵਜੇ ਵਾਲਾ ਹੋ ਗਿਆ। ਤੇ ਮਾਮਾ ਮਾਮਾ ਪਹੁੰਚ ਗਿਆ।
ਬਾਹਰ ਆਰਾਮ ਹੈ।
ਮਾਮਾ ਚੱਲ ਮੈਂ ਮੈਂ ਲਾਓ, ਮਿਲੋ ਮਾਮਾ ਜੀ ਨੂੰ ਭਾਈ। ਹੋਰ ਮਾਮਾ ਜੀ ਠੀਕ ਹੈ ਜੀ?
ਠੀਕ ਹੈ ਪੁੱਤ, ਠੀਕ ਹੈ, ਤੂੰ ਸੁਣਾ।
ਕਰਤੀਆਂ ਵਧਾਈਆਂ ਅੱਜ? ਹਾਂਜੀ ਹਾਂ, ਸਾਰਾ ਕੁਝ ਹੈਗਾ ਜੀ।
ਚਾਬੀ ਵੀ ਲਿਆਉਣੇ ਆ, ਆਜੋ ਆਜੋ ਜੋਤੀ ਵੀਰੇ ਆਜੋ। ਚਾਬੀ ਉਹੀ ਨਹੀਂ ਮਿਲਣੀ, ਮੁੰਡੇ ਨੂੰ ਗਿਆਰਾਂ ਸੌ ਰੁਪਏ ਦੇਣਾ ਪੈਣਾ। ਲੈ ਵੀਡੀਓ ਚੱਕੀ ਫਿਰਦਾ। ਨਾ ਇਹ ਨਹੀਂ ਗੱਲ ਹੈ, ਨਹੀਂ ਨਹੀਂ ਮੈਂ ਨਹੀਂ ਲੈਣਾ, ਉਹ ਮੁੰਡੇ ਨੂੰ ਦੇਣਾ ਉਹਦੇ।
ਬਹਿ ਜਾ ਹੁਣ ਤੂੰ, ਸਾਡੀ ਮੰਜੀ ਦਾ ਨਹੀਂ ਨਹੀਂ ਨਹੀਂ, ਕੋਈ ਮੁੰਡੇ ਦੇ ਦੇ ਦਾਂਗੇ ਅਸੀਂ ਜਿੰਨੀ ਕੁ ਸਾਡੀ ਸ਼ਰਧਾ
ਨਹੀਂ ਨਹੀਂ ਇਹ ਨਹੀਂ ਗੱਲ ਹੈ। ਭੂਆ ਦੇ ਮੁੰਡੇ ਤੇ ਉਹਨਾਂ ਦਾ ਹੱਕ ਹੱਕ ਆਪਾਂ ਮੋੜੇ, ਜਿਹੜੀ ਗੱਲ ਬਣਦੀ ਦੀ ਕਰਤੀ। ਹੁਣ ਇੰਨਾ ਕੁ ਫਰਜ਼ ਤੁਹਾਡਾ ਵੀ ਬਣਦਾ। ਚਾਬੀ ਵੀ ਲਿਆਉਂਦੇ, ਕੋਈ ਗੱਲ ਨਹੀਂ। ਆ ਜਾ ਬਗੇ, ਆਪਣੀ ਵੀਡੀਓ ਬਣਾ ਦੇ। ਦੇਖੋ ਆ ਦੇ ਬਾਈ ਨੇ ਦਵਾਇਆ ਆਪਣਾ ਟਰੈਕਟਰ, ਜੋਤੀ ਵੀਰ ਨੇ ਹੈਲਪ ਆਪਣੀ ਬਹੁਤ ਕਰਦਾ, ਪਰ ਜਣੀ ਦੇ ਬੰਦੇ ਨਾਲ ਆਉਂਦਾ ਉਹਦੀ ਹੈਲਪ ਥੋੜੀ ਵੱਧ ਕਰਦਾ।
ਹਾਂਜੀ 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 ਬਾਈ ਨੇ ਤਾਂ ਤਕਰੀਬਨ ਟਰੈਕਟਰ ਹਾਂਜੀ ਪੂਰੀ।
ਲੱਗਦਾ ਸਾਡਾ ਪ੍ਰਾਹੁਣਾ ਵੀ ਐਵੇਂ ਕਹਾ ਹੈ ਵੀ ਪ੍ਰਾਹੁਣਾ ਹੀ, ਧੱਕਾ ਜਣੀ ਕਰ ਜਾਂਦਾ ਜਿੰਨਾ ਕੁ ਬਣਦਾ ਹੱਕ ਪ੍ਰਾਹੁਣੇ ਦਾ।
ਜੇ ਜੇ ਆਪਾਂ ਬਾਈ ਦੀ ਗਿਣਤੀ ਕਰੀਏ ਟਰੈਕਟਰ ਕਈ ਦਵਾ ਲੇਗਾ ਬਾਈ, ਹਨਾ ਜੀ?
ਇਹ ਟਰੈਕਟਰ ਬਹੁਤ ਆ, ਇਹ 'ਚ ਕੋਈ ਸ਼ੱਕ ਨਹੀਂ।
ਹਾਂ ਹਾਂ ਜੀ,
ਫਿਰ ਕੋਈ ਲਾਲਚ ਨਹੀਂ ਵੀ ਭਾਈ ਮੈਂ ਪੰਜ ਰੁਪਏ ਲੈਣੇ, ਸੱਤ ਰੁਪਏ ਲੈਣੇ, ਨਾ ਉਹ ਨਹੀਂ ਗੱਲ। ਐਂ ਤਾਂ ਰੱਬ ਵਰਗਾ ਬੰਦਾ, ਇਹ ਨਹੀਂ ਜਿਹੜੀ ਸਿਫਤ ਆ ਉਹ ਸਿਫਤ, ਐ ਨਹੀਂ ਗੱਲ ਹੈ।
ਹਾਂ ਜੀ, ਬਿਲਕੁਲ ਬਿਲਕੁਲ ਜੀ ਬਿਲਕੁਲ।
ਧੰਨਵਾਦ ਭਾਈ ਸਾਡਾ, ਇਹ ਨਹੀਂ ਗੱਲ ਬਾਈ ਪੱਤਰਾ ਬਹੁਤ ਬਹੁਤ।
ਧੰਨਵਾਦ ਭਾਈ।
ਹਾਂਜੀ ਹਾਂ,
ਸਭ ਤੋਂ ਪਹਿਲਾਂ ਬਾਈ ਟਰੈਕਟਰ ਆਪਣੇ ਲੈ ਗਿਆ ਤਾਂ।
ਬਾਈ ਲੈ ਗਿਆ ਤਾਂ ਬਾਈ ਦਾ ਟਰੈਕਟਰ ਚੱਲਦਾ ਬਹੁਤ
ਹਾਂ
ਦੋ ਲੈ ਗਏ ਤੇ
ਵਧੀਆ।
ਹਾਂਜੀ ਹਾਂ ਹਾਂ ਦੋ ਲੈ ਗਏ।
ਦੋ ਲੈ ਗਏ ਇਕੱਠੇ।
ਫਿਰ ਨਰਿੰਦਰ ਬਾਈ ਨੇ ਦਵਾਇਆ ਤਾਂ ਉਹ ਵੀ ਬਾਈ ਨੇ ਦਵਾਇਆ ਤਾਂ
ਦੁੱਗਰੀ ਪਿੰਡ ਹੈ ਬਾਈ। ਬਾਈ ਦਾ ਦੱਸ ਦਈਏ, ਕਿਸੇ ਨੇ ਟਰੈਕਟਰ ਦੇਖਣਾ ਹੈ, ਚੱਲਦਾ ਦੇਖਣਾ ਤਾਂ ਬਾਈ ਕੋਲ ਕਿਸੇ ਵੀ ਟਾਈਮ ਜਾ ਕੇ ਦੇਖ ਸਕਦਾ।
ਸਹੀ ਗੱਲ ਹੈ।
ਸਾਰੇ ਬੜੇ ਸੰਦ ਆ ਬਾਈ। ਕਿੰਨੇ ਕਿੰਨੇ ਦੇ ਚਲਾਉਣੇ ਪਿੱਛੇ ਫਾਲੇ ਫੂਲੇ?
ਨੌ ਫੁੱਟ ਰੋਟਾਵੇਟਰ ਆਪਣੇ ਕੋਲ, ਪੰਦਰਾਂ ਟੇਲਰ।
ਠੀਕ, ਪੰਦਰਾਂ ਫਾਲੇ ਆ।
ਵੈਰੀ ਹਾਂ,
ਹਾਂਜੀ
ਠੀਕ ਹੈ ਜੀ।
ਵੈਰੀ
ਤੀਹ ਪੈਂਹਠ ਆ ਬਾਈ ਕੋਲ?
ਹਾਂ,
ਤੀਹ ਪੈਂਹਠ ਹੈ ਟਰੈਕਟਰ ਬਾਈ ਨੇ, ਮੈਂ ਕਿਹਾ ਦਸ ਪੰਦਰਾਂ ਵੇਚੇ ਹੋਣੇ ਆਪਣੇ ਲਗਭਗ ਜੇ ਸਾਰੇ ਗਿਣ ਲਈਏ।
ਤੀਹ ਪੈਂਹਠ, ਠੀਕ ਹੈ ਜੀ। ਹਾਂ, ਆਰਾਮ ਨਾਲ ਸੌਖੇ ਜੀ। ਹਾਂ ਸੌਖੇ ਜੀ।
ਸ਼ਾਇਦ ਵੱਧ ਹੁਣ ਮੈਨੂੰ ਕਾਹਨੂੰ ਦੱਸਣਾ ਵੀ ਬੰਦਾ ਚੌੜਾ ਹੋ ਜੇ ਕਰਦਾ।
ਬਸ ਬਸ, ਦੋ ਤਾਂ ਅੱਜ ਲੈ ਲੈ, ਦੋ ਅੱਜ ਲੈ ਲੈ ਭਾਈ।
ਉਹ ਦੇਖੋ ਚਾਬੀ ਚੱਕ ਲਿਆ ਪੁੱਤ।
ਨਹੀਂ, ਤਕਨੀਕ ਸਾਨੂੰ ਥੋੜੀ ਪਿੱਛੇ ਤੇ ਆਈ, ਅਸੀਂ ਪਹਿਲਾਂ ਸਾਡਾ ਪੜਾਂਗਾ ਜ਼ਿਆਦਾ ਕਰਿਆ ਇਹਨਾਂ
ਹਾਂਜੀ ਹਾਂਜੀ ਲਿਆਏ।
ਨਹੀਂ ਨਹੀਂ ਨਹੀਂ, ਉਹ ਉਹ ਲੰਘ ਗਿਆ ਟਾਈਮ ਜਿਹੜੀ, ਹੁਣ ਉਹ ਕੋਟਾ ਪੂਰਾ ਹੋ ਗਿਆ ਪਿਛਲਾ ਸਟਾਕ।
ਨੇ।
ਨਹੀਂ ਜੀ, ਹਾਂਜੀ ਹਾਂਜੀ, ਆ ਜਾਓ ਵੀਰੇ, ਤੁਸੀਂ ਫੜੋ ਚਾਬੀ।
ਲਿਆਓ ਜੀ। ਆ ਜਾ ਬਾਈ, ਆ ਜਾ ਆ ਜਾ ਉੱਤੀ ਬਾਈ, ਫੜੋ।
ਹੁਣ ਗਿਆਰਾਂ ਸੌ ਰੁਪਏ ਤੁਸੀਂ ਕੱਢਣਾ ਪਰਾਉਣੇ ਆ।
ਸਿੱਧਾ ਸਾਹਮਣੇ ਖੜ ਜਾ, ਫੋਟੋ ਵੀ ਖਿੱਚਦੀ ਨਾਲੇ।
ਉਹ ਫੜਾਉਂਦਾ ਫੋਨ ਖਿੱਚ ਦਿੰਦਾ, ਫੋਨ ਫੜਾਉਂਦਾ ਨੂੰ ਫੋਟੋ ਖਿੱਚ ਦਿੰਦਾ ਅਮਰੀਕਾ।
ਫੋਟੋ ਖਿੱਚੋਗੀ? ਵੈਰੀ ਗੁੱਡ। ਮੁਬਾਰਕਾਂ ਭੂਆ ਦੇ ਮੁੰਡੇ ਬਹੁਤ ਬਹੁਤ ਤੁਹਾਨੂੰ, ਵਾਹਿਗੁਰੂ ਤਰੱਕੀਆਂ ਬਖਸ਼ੇ, ਦਿਨ ਦੁੱਗਣੀ ਰਾਤ ਚੌਗਣੀ ਮਹਾਰਾਜ ਤੁਹਾਨੂੰ ਤਰੱਕੀ ਬਖਸ਼ੇ ਜੀ। ਹਾਂ ਤੁਹਾਨੂੰ ਮੁਬਾਰਕਾਂ ਵੀਰੇ ਬਹੁਤ ਬਹੁਤ।
ਆ ਬਾਈ ਮੱਥਾ ਟੇਕ ਦੋ ਮਾੜਾ ਜਿਹਾ,
ਸਰਪੰਚ ਸਾਹਿਬ ਤੁਸੀਂ ਪਿੱਛੇ ਰਹਿ ਗਏ, ਆ ਜਾਓ, ਕੋਈ ਵਿਚਾਰ ਪੇਸ਼ ਕਰੋ ਮਾੜੇ ਮੋਟੇ ਆਪਣੇ।
ਟੇਕ ਦੋ ਮੱਥਾ ਕੋਈ।
ਆ ਲੈ ਲਓ, ਇੱਥੇ ਰੱਖ ਦਿਓ ਇੱਕ ਇੱਕ ਅੰਦਰ ਰੱਖਿਆ ਮਹਾਰਾਜ ਕੋਲ।
ਦੇਖ, ਮੱਥਾ ਟੇਕ ਦੋ ਪੁੱਤ ਪਹਿਲਾਂ।
ਮਾਮੇ ਨਾਲ ਕਰਾ ਦਿਓ ਮੁਲਾਕਾਤ।
ਮਾਮਾ ਕਹਿੰਦਾ ਤੈਨੂੰ ਐਸੀ ਕੰਮ ਵਾਸਤੇ ਰੱਖਿਆ ਹੋਇਆ।
ਨਹੀਂ ਨਹੀਂ, ਠੀਕ ਨਹੀਂ ਵੀ ਜੋਤੀ, ਇੱਕੇ ਬੰਦਾ ਚਾਹੀਦਾ
ਨਹੀਂ ਨਹੀਂ ਠੀਕ।
ਬਹੁਤੇ ਬੰਦਾ ਫਿਰ ਕੰਮ ਬਣ ਜਾਂਦਾ।
ਚਲੋ ਇਹ ਵੀ ਗੱਲ ਮੰਨਣੀ ਪਊਗੀ।
ਸਹੀ ਗੱਲ ਹੈ।
ਤੇ ਇਹ ਤਾਂ ਅਸੀਂ ਸਿਫਤਾਂ ਕਰਦੇ ਨੇ ਜੱਗੂ ਮੈਂ ਤੁਹਾਡੀਆਂ, ਬਾਅਦ ਚ ਇਹ ਨਹੀਂ ਗੱਲ।
ਹਾਂ,
ਜੋਤੀ ਵੀਰੇ, ਟਰੈਕਟਰ ਚਾਹੇ ਮੈਂ ਪੰਜ ਲੱਖ ਦਾ ਢਾਈ ਲੱਖ ਦਾ ਫੜਾ ਦੇਵਾਂ, ਇਹਨਾਂ ਬਾਈ ਨੇ ਪਤਾ ਕਿਆ ਕਹਿਣਾ?
ਇਮਾਨਦਾਰੀ ਇਮਾਨਦਾਰੀ ਦੀ ਗੱਲ ਕਰ।
ਇਹ ਗੱਲ ਅਸੀਂ ਰੋਜ਼ ਹੀ ਕਰਦੇ ਹਾਂ ਬਾਈ।
ਬਾਈ ਨੇ ਪਤਾ ਕਿਆ ਕਹਿਣਾ? ਇਹਨੇ ਕਹਿਣਾ ਚੱਲ ਕੋਈ ਨਾ, ਬਸ ਐਵੇਂ ਕਹੂਗਾ, ਬਸ ਇਹਦਾ ਆਹੀ ਬੋਲ ਹੁੰਦਾ। ਐਂ ਤਾਂ ਨਾ ਵੀ ਮੇਰਾ ਮਾਣ ਹੈ ਵੀ ਪੰਜ ਲੱਖ ਢਾਈ ਲੱਖ ਦਾ ਕਿੱਥੇ ਫੜਾਉਂਦੇ ਆਪਾਂ, ਇਹ ਤਾਂ ਨਹੀਂ ਗੱਲ।
ਆਹੋ ਆਹੋ, ਉਹਦਾ ਗੱਲ ਹੈ। ਕਿਉਂ ਮੈਂ ਟਰੈਕਟਰ ਬਾਰੇ ਦੇ ਦਿਓ ਮਾੜੀ ਜਾਣਕਾਰੀ, ਲੱਡੂ ਖਾ ਲਓ, ਕੋਈ ਗੱਲ ਨੂੰ ਆ ਜਾ। ਇਹ ਆਪਾਂ ਨੇ ਜੀ ਤੀਹ ਸੱਠ D I H T ਦਿੱਤਾ ਜੀ ਇਹਨਾਂ ਨੂੰ ਚਾਰ ਸਪੀਡਾਂ ਦੇ ਵਿੱਚ, ਜਿਹਨੂੰ ਆਹ ਗੇਅਰ ਆਉਂਦਾ ਸਪੈਸ਼ਲ, ਘੋੜਾ ਗੇਅਰ ਕਹਿੰਦੇ ਇਹਨੂੰ। ਠੀਕ ਹੈ ਜੀ। ਅੱਗੇ ਨੂੰ ਇਹ ਲੋ ਵਿੱਚ ਹੈ, ਤੇ ਨਹੀਂ ਅੱਗੇ ਨੂੰ ਸੌਰੀ ਹਾਈ 'ਚ ਹੈ, ਪਿੱਛੇ ਨੂੰ ਲੋ ਵਿੱਚ ਹੈ। ਠੀਕ ਹੈ ਜੀ। ਉੱਧਰ ਵੀ ਇਹਨੂੰ ਗੇਅਰ ਆ ਜੀ, ਲੋ ਹਾਈ, ਇੱਧਰ ਇਹਦੇ ਦੂਜੇ ਗੇਅਰ ਆ, ਇੱਕ ਦੋ ਤਿੰਨ ਚਾਰ, ਇੱਕ ਰਿਵਰਸ। ਠੀਕ ਹੈ ਜੀ। ਬਾਕੀ ਹੋਰ ਤਾਂ ਤਕਰੀਬਨ ਬਹੁਤ ਸਾਰੀ ਵੀਡੀਓ ਦੇ ਵਿੱਚ ਆਪਾਂ ਦੱਸਿਆ ਹੋਇਆ ਟਰੈਕਟਰ ਦੇ ਬਾਰੇ। ਚਾਰ ਸਿਲੰਡਰ ਇੰਜਣ ਦੇ ਵਿੱਚ ਹੈ, ਡਬਲ ਪੰਪ ਹੈ, ਸੱਤ ਸੱਤ ਪੰਜਾਹ ਦੇ ਮੁਰਲੇ ਟਾਇਰ ਹੈ ਜੀ, ਸੋਲਾਂ ਨੌ ਅਠਾਈ ਦੇ ਪਿਛਲੇ ਟਾਇਰ ਹੈ।
ਹੁਣ ਤਿੰਨ ਮੁੰਡੇ ਆ, ਆ ਦੇਖੋ ਸੱਤਰ ਸੱਤਰ ਬਣਾ ਇਹਨਾਂ ਕੋਲ।
ਠੀਕ ਹੈ ਜੀ। ਪਿੱਛੇ ਆ ਜਾ ਬਾਈ। ਬਾਕੀ ਬਾਈ ਹੈਵੀ ਹੁੱਕ ਦੇ ਨਾਲ ਹੈ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ। ਠੀਕ ਹੈ ਜੀ। ਪੀਟੀਓ ਇਹਦੀ ਪੰਜ ਸੌ ਚਾਲੀ ਹੈ, ਗੇਅਰਾਂ ਵਿੱਚ ਰਿਵਰਸ ਸਾਰੇ ਫੰਕਸ਼ਨ ਆ ਟੋਟਲੀ, ਤੇਲ ਬ੍ਰੇਕਾਂ ਨੇ। ਬਾਈ ਸੌ ਕੇ ਜੀ ਦੀ ਲਿਫਟ ਕਪੈਸਿਟੀ ਹੈ ਜੀ। ਠੀਕ ਹੈ, ਬਾਈ ਕੁਇੰਟਲ ਦੀ। ਪਹਿਲਾਂ ਦੀ ਕਪੈਸਿਟੀ ਥੋੜ੍ਹੀ ਜਿਹੀ ਘੱਟ ਸੀ, ਹੁਣ ਕੰਪਨੀ ਇਹਦੀ ਕਪੈਸਿਟੀ ਵਧਾਤੀ, ਬਾਈ ਕੁਇੰਟਲ ਕਰਤੀ, ਪਹਿਲਾਂ ਸੀਗੀ ਅਠਾਰਾਂ, ਚਾਰ ਕੁਇੰਟਲ ਕਪੈਸਿਟੀ ਵਧਾਤੀ ਬਾਈ ਇਹਦੀ। ਠੀਕ ਹੈ ਜੀ। ਤੇ ਬਾਕੀ ਹੋਰ ਤਾਂ ਬਾਈ ਤਕਰੀਬਨ ਸਾਰਾ ਕੁਝ ਦੱਸਿਆ ਬਾਈ ਆ। ਚਾਰ ਕੁ ਹਜ਼ਾਰ ਸੀਸੀ ਦੇ ਕਰੀਬ ਇਹਦਾ ਇੰਜਣ ਹੈਗਾ। ਠੀਕ ਹੈ ਜੀ। ਬਾਕੀ ਤਕਰੀਬਨ ਉਹਨਾਂ ਕੋਲ ਹੋਰ ਵੀ ਪੰਜਾਹ ਐਚ ਪੀ, ਪਚਵੰਜਾ, ਤੀਹ ਸੱਠ, ਇੱਕ ਆਪਣੇ ਕੋਲ ਸੈਕਿੰਡ ਹੈਂਡ ਵੀ ਆਇਆ ਤੀਹ ਅੜਤਾਲੀ, ਉਹ ਵੀ ਤੁਹਾਨੂੰ ਦਿਖਾਉਣਾ ਬਾਈ ਟਰੈਕਟਰ, ਉਹ ਆਪਾਂ ਤੁਹਾਨੂੰ ਇਸੇ ਵੀਡੀਓ ਵਿੱਚ ਦਿਖਾਉਂਦੇ ਹਾਂ। ਠੀਕ ਹੈ ਜੀ। ਬਾਕੀ ਮੇਰਾ ਵੀਰ ਕਰਨਵੀਰ ਵੀ ਆਪਣੇ ਕੁਛ ਨਾ ਕੁਛ ਹੀ ਵਿਚਾਰ ਪੇਸ਼ ਕਰੂਗਾ। ਸਤਿ ਸ਼੍ਰੀ ਅਕਾਲ ਬਾਈ।
ਐਂ ਐਂ ਫੜਾ ਦੇ, ਕੋਈ ਨਾ।
ਨਾ ਨਾ ਲਾ ਯਾਰ, ਹੱਦ ਹੋ ਗਈ ਬਾਈ। ਮੈਕ ਲਿਆਂਦੇ ਹੁਣ, ਮੈਕਾਂ ਦਾ ਫਾਇਦਾ ਹੋ ਗਿਆ।
ਹੋਰ ਫਿਰ? ਹਾਂਜੀ ਹਾਂਜੀ
ਮਾੜਾ ਉੱਚੀ ਬੋਲ ਵੀਰੇ। ਹਾਂਜੀ ਹਾਂਜੀ ਹਾਂ,
ਹਾਂਜੀ ਵੀਰ, ਹਾਂਜੀ। ਵਧੀਆ ਆਵਾਜ਼।
ਇਹ ਮੈਕ ਸਪੈਸ਼ਲ ਇਹਦੇ ਵਾਸਤੇ ਲਿਆਂਦੇ ਬਾਈ, ਤਾਂ ਲਿਆਂਦੇ ਆ। ਇਹ ਕਹਿੰਦਾ ਜਦੋਂ ਤੂੰ ਕੈਮਰਾ ਮੂਹਰੇ ਕਰ ਦੇਣਾ ਮੇਰੇ ਤੇ ਬੋਲ ਨਹੀਂ ਹੁੰਦਾ, ਹੁਣ ਦੂਰ ਖੜ ਕੇ ਬੋਲਦੇ ਕੋਈ ਫਰਕ ਨਹੀਂ ਹੈਗਾ।
ਹਾਂਜੀ, ਹੁਣ ਤਾਂ ਬੋਲੇ ਕਰਨਾ।
ਅੰਦਰੇ ਰੱਖ ਦੇ ਬਾਈ, ਅੰਦਰੇ। ਬਾਕੀ ਬਾਈ ਇਹ ਟਰੈਕਟਰ ਆਪਣਾ ਚੱਲਿਆ ਇੱਧਰ, ਇਹ ਆਪਣਾ ਸਾਡੇ ਲੋਕਲ ਹੀ ਚੱਲਿਆ ਜੀ। ਠੀਕ ਆ। ਤੇ ਬਾਕੀ ਰੋਟਾਵੇਟਰ ਵੀ ਆਪਣੇ ਕੋਲ ਆ ਜਾਣੇ ਬਾਈ ਕੱਲ ਨੂੰ। ਸੱਤ ਫੁੱਟ ਕੋਲ ਸੱਤ ਫੁੱਟੇ ਰਹਿ ਗਏ, ਅੱਠ ਫੁੱਟੇ ਆਪਣੇ ਸਾਰੇ ਵਿਕ ਲਏ।
ਰੂਟਾਵੇਟਰ ਮੰਗਾਇਆ ਵੀ ਅੱਠ ਫੁੱਟੇ।
ਹਾਂ, ਅੱਜ ਆਏ ਨਹੀਂ, ਥੋੜਾ ਮੌਸਮ ਖਰਾਬ ਹੋ ਗਿਆ। ਕੱਲ ਨੂੰ ਆਪਣੇ ਰੋਟਾਵੇਟਰ ਆ ਜਾਣਗੇ ਜੀ। ਤੇ ਅੱਠ ਫੁੱਟਾ, ਸੱਤ ਫੁੱਟਾ ਗਰਵਾਜ ਦਾ ਕੋਈ ਵੀ ਕੋਈ ਵੀ ਪ੍ਰੋਡਕਟ ਲੈਣਾ, ਬੇਲਰ ਲੈਣਾ ਜੀ। ਠੀਕ ਆ। ਤੇ ਇੱਕ ਦੂਜੀ ਜਿਹੜੀ ਝੋਨੇ ਵਿੱਚ ਉਹ ਕਰਦੀ ਆਪਣਾ ਵੱਟਾਂ ਲਿਪ ਦੀ, ਉਹ ਵੀ ਸਾਰੀ ਮਸ਼ੀਨਾਂ ਆਉਂਦੀਆਂ ਨੇ। ਲਿਆ ਬਾਈ ਟਰੈਕਟਰ ਦੀ ਬਣਾ ਦੀ ਵੀਡੀਓ ਜਾਂਦੇ ਦੀ।
ਤੇ ਲੋ ਜੀ ਬਾਈ, Indofarm ਚੱਲਿਆ ਜੀ ਆਪਣਾ ਤੀਹ ਸੱਠ ਚਾਰ ਸਪੀਡਾਂ ਵਾਲਾ। ਬਹੁਤ ਬਹੁਤ ਮੁਬਾਰਕਾਂ ਬਾਈ ਇਹਨਾਂ ਨੂੰ ਸਾਡੇ ਵੱਲੋਂ ਟਰੈਕਟਰ ਦੀਆਂ। ਜੋਤੀ ਬਾਈ ਸਾਡਾ ਦੁੱਗਰੀ ਤੋਂ। ਚੰਗਾ ਜੋਤੀ ਬਾਈ, ਓਕੇ ਜੀ।
ਕਿੱਟ ਰੱਖ ਲਈ ਵੀਰ।
ਲੋ ਜੀ, ਵਾਧਾ ਕਰੇ ਪਰਮਾਤਮਾ, ਤਰੱਕੀਆਂ ਬਖਸ਼ੇ ਬਾਈ ਇਹਨਾਂ ਨੂੰ ਕੰਮਕਾਰ ਦੇ ਵਿੱਚ। ਹੋਰ ਕਰਨ ਵੀ ਵੀਰੇ?
ਹੋਰ ਵੀ ਠੀਕ ਹੈ। ਹੋਰ ਤੁਸੀਂ ਦੱਸੋ?
ਬਹੁਤ ਵਧੀਆ ਬਾਈ। ਕੋਈ ਗੱਲਬਾਤ ਕੋਈ ਰੱਖਣਾ, ਕੋਈ ਵਿਚਾਰ ਪੇਸ਼ ਕਰਨੇ ਆ?
ਨਹੀਂ, ਵਿਚਾਰ ਕੋਈ ਨਹੀਂ ਹੈ।
ਹੈਂ, ਜਿੱਦਾਂ ਆਪਾਂ ਨੇ ਆ ਚਾਬੀ ਬਣਾਈ Jaggu Mahal ਖਾਇਆ, ਟਰੈਕਟਰ ਥੋੜੇ ਵੱਧ ਨਹੀਂ ਵਿਕਣ ਲੱਗੇ ਹੋ
ਚਾਬੀ ਤਾਂ ਕੱਦੀ ਬਣੀ ਵੀ ਇਹ।
ਬਾਈ? ਜਿਹੜੇ ਵੀ ਆਪਣੇ ਵੀਰ ਨਾਲ ਸਾਡੇ ਜੁੜੇ ਆ, ਸਾਰਿਆਂ ਨੂੰ ਦੱਸ ਦਈਏ ਵੀ ਫੇਸਬੁੱਕ, YouTube, Instagram ਤੇ ਤਿੰਨਾਂ ਤੇ ਆਪਣੇ ਪੇਜ ਚੱਲਦੇ ਆ। ਜਿਹੜੇ YouTube ਤੇ ਜੁੜੇ ਉਹਨਾਂ ਨੂੰ ਬੇਨਤੀ ਆ ਕਿ ਇੰਸਟਾ ਤੇ ਫੋਲੋ ਕਰ ਲਿਓ, ਜਿਹੜੇ ਇੰਸਟਾ ਤੇ ਫੇਸਬੁੱਕ ਤੇ ਉਹਨਾਂ ਨੂੰ ਬੇਨਤੀ YouTube ਤੇ ਕਰ ਲਿਓ ਬਾਈ, ਠੀਕ ਹੈ ਜੀ।
ਇੰਸਟਾ ਤੇ ਫੇਸਬੁੱਕ ਤੇ ਨਾ ਕਰਦੇ ਹੋਏ, ਵੈਸੇ ਸੇਮ ਹੀ ਹੈ ਜਿੱਥੇ ਹੈ।
ਹਾਂ, ਆਪਣੀਆਂ ਸਾਰੀਆਂ ਵੀਡੀਓ ਜੈਨੂਇਨ ਹੁੰਦੀਆਂ। ਜੇ ਤੁਹਾਨੂੰ ਕੋਈ ਗੱਲਬਾਤ ਲੱਗਦੀ ਹੈ ਵੀ ਅਸੀਂ ਗਲਤ ਕਰਦੇ ਹਾਂ ਤਾਂ ਦੱਸ ਦਿਆ ਕਰੋ ਭਾਈ ਬਣ ਕੇ, ਗੁੱਸਾ ਗਿਲਾ ਕਿਸੇ ਨਾਲ ਨਹੀਂ ਹੈਗਾ। ਪੁਰਾਣੇ ਟਰੈਕਟਰ ਤੇ ਸਾਡੇ ਕੋਲ ਉਹ ਵੀ ਅਸੀਂ ਵੇਚਤੇ ਦੋ ਤਿੰਨ ਟਰੈਕਟਰ, ਠੀਕ ਹੈ ਜੀ। ਮੌਸਮ ਕਰਨ ਵੀਰ, ਮੌਸਮ ਜਮਾ ਮੀਆਂ ਮੀਆਂ ਹੋਇਆ ਵਾ ਨਾ।
ਚੱਲੀਏ ਫਿਰ ਹੁਣ, ਚੱਲੀਏ ਫਿਰ ਹੁਣ, ਲਾਈਏ ਟਰੈਕਟਰ।
ਹਾਂ, ਅੱਜ ਆ ਬੰਦੇ ਨਾਲ ਆ ਵੀ ਬਾਈ ਸਾਡਾ ਬੰਦਾ ਸਾਡੇ ਨਾਲ ਆੜੀ ਆ ਸਾਡਾ।
ਆਵਾਈ ਬਾਈ ਆਵਾਈ ਕਿੱਥੇ ਚੱਲਦੇ?
ਹੋਰ ਬਾਈ ਠੀਕ ਠਾਕ? ਠੀਕ ਹੈ ਜੀ। ਤੇ ਬਾਕੀ ਬਾਈ ਸਾਰਿਆਂ ਨੂੰ ਬੇਨਤੀ ਹੈ ਜੀ, ਕਿਸੇ ਨੇ ਵੀ ਕੋਈ ਨਵਾਂ ਪੁਰਾਣਾ ਟਰੈਕਟਰ ਖਰੀਦਣਾ ਜਾਂ ਵੇਚਣਾ ਹੈ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰਿਆ ਕਰੋ ਜੀ। ਆਪਣੀ ਏਜੰਸੀ ਹੈਗੀ ਰੋਪੜ, ਜਿਹੜੀ ਅਨਾਜ ਮੰਡੀ ਦੇ ਬਿਲਕੁਲ ਸਾਹਮਣੇ, ਚੰਡੀਗੜ੍ਹ ਅਨੰਦਪੁਰ ਸਾਹਿਬ ਹਾਈਵੇ, ਗੁਰਦੁਆਰਾ ਭੱਠਾ ਸਾਹਿਬ ਦੇ ਬਿਲਕੁਲ ਕੋਲ, ਠੀਕ ਹੈ ਜੀ। ਪੁਰਾਣਾ ਟਰੈਕਟਰ ਵੀ ਬਾਈ ਆਪਾਂ ਲੈਂਦੇ ਹਾਂ, ਯਾਨੀ ਕਿ ਆਪਣਾ ਪੁਰਾਣਿਆਂ ਦਾ ਨਵਿਆਂ ਦਾ ਦੋਨਾਂ ਦਾ ਕੰਮ ਹੈ, ਠੀਕ ਹੈ ਜੀ।
ਦੋਨਾਂ ਦਾ ਕੰਮ ਚੱਲਦਾ।
ਬਾਕੀ ਕਿਸੇ ਵੀ ਮੇਰੇ ਵੀਰ ਭਰਾ ਨੇ Indofarm ਟਰੈਕਟਰ ਲੈਣਾ ਤਾਂ ਆਪਣੇ ਨਾਲ ਫੋਨ ਤੇ ਗੱਲਬਾਤ ਕਰ ਸਕਦਾ ਜੀ। ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਬਾਈ ਜ਼ੀਰੋ ਚੁਤਾਲੀ ਸਤਾਈ। ਫਿਰ ਤੋਂ ਦੁਬਾਰਾ ਨੋਟ ਕਰ ਲਓ, ਅਠਾਨਵੇਂ ਸੱਤ ਸੌ ਬਾਈ ਜ਼ੀਰੋ ਚੁਤਾਲੀ ਸਤਾਈ ਆਹ ਨੰਬਰ ਹੈ ਜੀ। ਤੇ ਬਾਕੀ ਬਾਈ ਮੀਂਹ ਦੇਖੋ, ਉਹਦੇ ਕਾਰਨ ਵੀ ਦਿਖਾ ਬਾਈ, ਆ ਦੇਖ ਮੀਂਹ ਕਿੰਨਾ ਪਿਆ ਉਰੇ। ਦਸ ਕੁ ਮਿੰਟ ਮੀਂਹ ਪਿਆ, ਦਸ ਮਿੰਟ 'ਚ ਪੂਰੀ ਹਰਾ ਲਾਲਾ ਜੀ ਕਰਾਤੀ ਮੀਂਹ ਨੇ।
ਪੱਕੀ ਮੰਡੀ ਹੈ ਯਾਰ ਇਹ, ਤਾਂ ਹੀ ਹੈ।
ਪੱਕੀ ਆ ਬਾਈ। ਹੂੰ ਹਾਂ, ਬਾਕੀ ਆਪਣੇ ਕੋਲ ਬਾਈ ਪੁਰਾਣੇ ਟਰੈਕਟਰ ਜਿਹੜੇ ਵਿੱਚ ਕੱਟੇ ਤੇ ਛੇ ਸੱਤ ਟਰੈਕਟਰ ਵਿਕ ਲਏ, ਆਪਣੀ ਵੀਡੀਓ ਪਈਆਂ ਹੋਈਆਂ, ਠੀਕ ਹੈ।
ਖਤਮ ਹੋ ਲੇਬਰ ਓਵਰਆਲ।
ਜਿਹੜਾ ਸੋਨਾਲੀਕਾ ਦਾ ਉਹ ਵੀ ਵਿਕ ਲਿਆ ਜੀ, ਦੋ ਰਹਿ ਗਏ।
ਦੋ ਟਰੈਕਟਰ ਰਹਿ ਗਏ।
ਤੇ ਬਾਕੀ ਜੇ ਆਪਣੇ ਕੋਲ ਹੋਰ ਟਰੈਕਟਰ ਕੱਟ ਹੋਏ ਤਾਂ ਆਪਾਂ ਤੁਹਾਨੂੰ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ, ਕਿਉਂਕਿ ਬਾਈ ਪੁਰਾਣੇ ਟਰੈਕਟਰ ਅਸੀਂ ਬਹੁਤਾ ਟਾਈਮ ਨਹੀਂ ਖੜਾਉਂਦੇ, ਸੱਤ ਉਰੇ ਡੇਲੀ ਗਾਹਕ ਆਉਂਦਾ, ਟਰੈਕਟਰ ਵਿਕੀ ਜਾਂਦਾ। ਕਈ ਪੁਰਾਣੀ ਵੀਡੀਓ ਪਈਆਂ ਹੋਈਆਂ, ਵੀਰ ਉਹਨਾਂ ਦੇ ਫੋਨ ਕਰੀ ਜਾਂਦੇ ਆ। ਵੈਸੇ ਮੈਂ ਥੱਲੇ ਨਾ ਲਿਖ ਕੇ ਪਾ ਦਿੰਦਾ ਵੀਡੀਓ ਦੇ ਸੋਲਡ ਵੀ ਟਰੈਕਟਰ ਵਿਕ ਗਿਆ ਜੀ, ਠੀਕ ਹੈ ਜੀ।
ਹਾਂਜੀ,
ਤੇ ਵੀਡੀਓ ਨੂੰ ਕਰਦੇ ਆ ਬਾਈ ਖਤਮ, ਸਾਡਾ ਹੋ ਗਿਆ ਟਾਈਮ ਹੁਣ ਘਰ ਨੂੰ ਜਾਣ ਦਾ, ਹਨਾ ਬਾਈ?
ਟਾਈਮ ਹੋ ਗਿਆ ਓਵਰ।
ਹਾਂ, ਟਾਈਮ ਹੋ ਗਿਆ।
ਘਰ ਨੂੰ ਜਾਣ ਦਾ ਟਾਈਮ। ਵੀਡੀਓ 'ਚ ਕੋਈ ਬਾਈ ਗੱਲ ਵੱਧ ਘੱਟ ਬੋਲ ਹੋ ਗਈ ਹੋਵੇ ਤਾਂ ਉਹਦੇ ਵਾਸਤੇ ਮਾਫੀ ਮੰਗਦੇ ਆ ਬਾਈ, ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ YouTube channel Jaggu Mahal ਨੂੰ ਕਰ ਦਿਓ ਸਬਸਕ੍ਰਾਈਬ, ਤੇ ਆਪਣਾ Instagram ਤੇ YouTube ਤੇ ਵੀ ਪੇਜ ਆ ਸੇਮ Jaggu Mahal ਦੇ ਨਾਮ ਤੇ, ਉਹਨੂੰ ਵੀ ਜਰੂਰ ਫੋਲੋ ਕਰਿਓ ਬਾਈ। ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ 'ਚ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।